ਜੋ ਬੋਲੂ ਕੱਸੀ ਉਧਰ ਕਰ ਦੇ। ਉਹ ਵੈਰੀ ਗੁੱਡ। ਬਸ ਭਰ ਦੇ ਇੱਟਾਂ, ਇੱਟਾਂ ਭਰੀ, ਭਰ ਦੇ, ਭਰ ਦੇ, ਭਰ ਦੇ। ਮਿਸਤਰੀ ਤੂੰ ਭਰ ਦੇ ਆਪ, ਤੂੰ ਇੱਟਾਂ ਲਿਆ। ਮੈਂ ਏਦਾਂ ਹੀ ਜਾਣਾ ਉੱਚਾ ਚੱਕ ਕੇ। ਭਾਈ ਆ ਦੇਖੋ, ਜਿਹੜਾ ਰੇਤਲਾ ਭਰਤ ਪਵਾ ਲੈਂਦੇ ਨਾ ਆਪਾਂ ਨੀਚੇ, ਉਹਦੇ ਆਹ ਪੰਗੇ ਹੁੰਦੇ ਆ ਨਾ, ਮਟੀਰੀਅਲ ਅੰਦਰ ਆਵੇ। ਆ ਦੇਖੋ, ਭਰ ਦੋ, ਭਰ ਦੋ, ਪਤਲੀਆਂ ਜਿਹੀਆਂ ਰੱਖ ਕੇ ਭਰਿਆ ਕਰੋ ਇੱਟਾਂ, ਚਿਣ ਕੇ ਚਿਣ ਕੇ ਜੇ। ਹੈਂ, ਇਧਰ ਡਰਾਈਵਰ ਸਾਹਿਬ ਆ ਬਾਈ, ਉਧਰ ਵੀ ਖੱਜਲ ਖੁਆਰੀ ਖਾਸੀ ਹੋਈ ਹੈ।
ਪੂਰੀ ਜੀ ਪੂਰੀ, ਜੇਸੀਬੀਆਂ ਮੰਗਾਉਣੀਆਂ ਪੈ ਗਈਆਂ।
ਪਹਿਲਾਂ ਗੱਡੀ ਇਹਨਾਂ ਦੀ ਉਹ ਪਰਲੇ ਪਾਸੇ ਫਸੀ ਸੀ ਤੇ ਹੁਣ ਆ ਦੇਖੋ ਇਹਨਾਂ ਦੀ ਇੱਧਰ ਹੁਣ ਪੰਗਾ। ਇਹ ਬਾਈ ਜਿਹੜਾ ਪੋਲਾ ਭਰਤ ਆ ਨਾ, ਰੇਤਲਾ ਭਰਤ ਜਿਹੜਾ ਆਪਾਂ ਪਾ ਲੈਂਦੇ ਆ ਨੀਚੇ, ਇਹ ਬੜਾ ਪੰਗਾ ਯਾਰ ਇਹਦਾ। ਭੱਸਲ ਮਿੱਟੀ ਪਵਾ ਲਿਆ ਕਰੋ, ਇਹਦੇ ਨਾਲੋਂ ਚੰਗਾ ਯਾਰ।
ਵਾਸੀ ਵਾਸੀ।
ਤੇ ਆ ਦੇਖੋ, ਜਿਹੜੀ ਟਾਈਮਿੰਗ ਦੀ ਖਰਾਬੀ ਹੁੰਦੀ ਆ, ਟਾਈਮ ਦੀ ਉਹ ਜੁਦੀ ਆ।
ਦੇਖ ਲੈ ਚੱਲਦਾ
ਚਲੋ ਜਾਣ ਦੋ, ਗੱਡੀ ਦਾ ਵੀ ਧੂੰਆਂ ਨਿਕਲ ਜਾਂਦਾ ਬਾਈ।
ਚੱਲ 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 ਚੱਲ।
ਬਾ ਮੂਹਰੇ ਬਚਾ ਕੇ ਪਾ ਦੋ ਇੱਟਾਂ ਹੁਣ, ਸਿੱਟ ਦੇ ਇੱਟਾਂ ਚਿਣ ਕੇ ਚਿਣ ਕੇ।
ਪਿੱਛੇ ਲਾ ਪਿੱਛੇ।
ਹੋਰ ਚੱਕ ਲਿਆ ਉਹ ਪਿੱਛੇ ਆ ਇੱਕ ਮਿੰਟ ਮਿਸਤਰੀ, ਇੱਟ ਚੱਕ ਲਿਆ, ਹੋਰ ਇੱਟਾਂ ਚੱਕ ਲਿਆ, ਤਾਂ ਹੀ ਠੋਸ ਹੋਣੀ ਹੈ ਜਗ੍ਹਾ। ਪਰਲੀ ਸਾਈਡ ਤਾਂ ਨਹੀਂ ਦਬੀ? ਪਰਲੀ ਠੀਕ ਆ, ਆਹੀ ਸਾਈਡ ਦਬਦੀ ਆ, ਆਹੀ ਦਬਦੀ ਆ। ਲੈ ਵੀ ਗੱਡੀ ਲੈ ਕੇ ਜਾਣੀ ਆ ਪਿੱਛੇ, ਹੁਣ ਦੇਖਦੇ ਆ ਬਾਈ ਕਿੱਥੇ ਤੱਕ ਗੱਡੀ ਜਾਂਦੀ ਆ। ਹੁਣ ਡਰਾਈਵਰ ਬਾਈ ਵਿਚਾਰਾ ਲੱਗਿਆ ਦਾ ਹੋਇਆ ਪੂਰਾ ਜ਼ੋਰ ਲਾਣ। ਹਜੇ ਤਾਂ ਇਹ ਗੱਡੀ ਆ ਜਿਹੜੀ ਦੋ ਸੌ ਸਕੁਅਰ ਫੁੱਟ ਵਾਲਾ ਟਿੱਪਰ ਆ, ਇਹ ਛੋਟਾ ਟਿੱਪਰ ਆ। ਜੇ ਵੱਡਾ ਟਿੱਪਰ ਆ ਜਾਂਦਾ ਉਹ ਤਾਂ ਮੇਰਾ ਖਿਆਲ ਆ ਅੱਧੀ ਧਰਤੀ ਦੇ ਵਿੱਚ ਉਤਰ ਜਾਣਾ। ਤਾਂ ਉੱਥੇ ਨੂੰ ਮਿਸਤਰੀ ਜੀ ਉੱਥੇ ਨੂੰ ਲਾਇਓ, ਚਿਣਕੇ ਜੇ ਲਾਇਓ, ਖੜਦਲੀਆਂ ਨਾ ਲਾਇਓ, ਚਿਣਕੇ ਲਾਇਓ ਇੱਟਾਂ ਚਿਣਕੇ। ਆ ਦੇਖ ਬਾਈ, ਹਾਂ ਚਿਣਕੇ ਜੇ ਲਾਇਓ। ਆ ਲਓ ਧਿਆਨ ਨਾਲ, ਆ ਲਓ, ਐਂ ਚਿਣ ਦੋ, ਚਿਣ ਦੋ, ਚਿਣ ਦੋ, ਚਿਣ ਦੋ। ਬਾਈ ਇਹ ਹੁੰਦੀਆਂ ਖੱਜਲ ਖੁਆਰੀਆਂ, ਕਹਿੰਦੇ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਾ ਡਰਾਈਵਰੀ ਵੱਲੋਂ। ਬਾਈ ਜੀ ਆ ਹੁੰਦੇ ਆ, ਆਏ ਆ ਚੱਲਦੀਆਂ ਚੰਗੀਆਂ ਲੱਗਦੀਆਂ ਆ, ਜ਼ਿਆਦਾ ਹੈ, ਹਾਂ ਜ਼ਿਆਦਾ ਜ਼ਿਆਦਾ ਹੈ।
ਵਧੀਆ ਲੱਗਦੀ।
ਜੇ ਪੈਂਦੇ ਆ ਨਾ ਪੰਗੇ ਫਿਰ ਪਤਾ ਲੱਗਦਾ ਡਰਾਈਵਰੀ ਦਾ। ਉਦਣ ਬਾਈ ਵਿਚਾਰੇ ਮੇਰਾ ਖਿਆਲ ਆ ਪੂਰਾ ਦੇਣੇ ਬਾਈਆਂ ਦਾ ਇੱਕ ਗੱਡੀ ਪਰੇ ਨਿਕਲ ਗਿਆ ਉਦਣ, ਫਸ ਗਈ ਤੀ ਬਾਈ। ਤੇ ਆ ਦੇਖੋ, ਲੈ ਬਾਈ ਜਾਣ ਦੇ, ਹੁਣ ਲਾ ਦਈਏ ਹੋਰ, ਜਾਣ ਦੇ।
ਨਹੀਂ ਲੰਘ ਜਾਣਾ।
ਲੈ ਬਾਈ, ਬਾਈ ਚੜ ਗਿਆ ਸਟੀਅਰਿੰਗ ਤੇ, ਚੱਲਣ ਦੇ, ਚੱਲਣ ਦੇ, ਚੱਲਣ ਦੇ, ਜਾਣ ਦੇ, ਜਾਣ ਦੇ, ਹੁਣ ਜ਼ੋਰ ਲਾ ਕੇ ਜਾਣ ਦੇ, ਜ਼ੋਰ ਲਾ ਕੇ ਜਾਣ ਦੇ।
ਖਿੱਚ ਕੇ ਜਾਣਾ ਲਾਉਂਦੀ ਮਾੜੀ।
ਖੜ ਜਾ ਹੁਣ, ਦੇਖੀ ਦੇਖੀ ਦੇਖੀ, ਇੱਟਾਂ ਸਿੱਟਣ ਦੇ, ਇੱਟਾਂ
ਬੰਦ ਕਰ ਲੈ, ਬੰਦ ਕਰ, ਟੋਆ ਭਰ।
ਲੈ, ਇੱਟਾਂ ਲੈ, ਇੱਟਾਂ ਬਾਈ ਲੈ, ਇੱਟਾਂ ਆਏਂ ਚਿਣ ਦੋ ਇੱਟਾਂ
ਨਹੀਂ ਹੁਣ ਤਾਂ ਪਰਾਂ।
ਲੈ ਲੈ ਲੈ, ਚੱਕ ਲੈ ਇੱਟਾਂ।
ਕਹਿੰਦੇ ਜੀ ਗੱਡੀ ਕੱਢਤੀ ਡਰਾਈਵਰ ਨੇ, ਦੁਬਾਰਾ ਫੇਰ ਫਸਾਊਗਾ ਹੁਣ।
ਉਹਦੇ ਉਧਰ ਵੀ ਛੱਡ ਦਈਏ।
ਹਾਂ ਹਾਂ।
ਲੈ ਬਾਈ, ਲੈ ਬਾਈ ਜਾਣ ਦੇ, ਆ ਲੈ ਬਾਈ, ਲੈ ਬਾਈ, ਲੈ ਮਿਸਤਰੀ ਆਏਂ ਚਿਣ ਦੇ, ਚਿਣ ਦੇ, ਚਿਣ ਦੇ, ਚਿਣੀ ਮਿਸਤਰੀ, ਉਹ ਲਿਆਂਦੇ ਚਿਣੀ ਮਾੜੀ। ਲੈ ਤੇਰੀ ਵੀਡੀਓ ਜਾਊਂਗਾ ਤੂੰ ਯਾਰ। ਆ ਸਾਡੇ ਨਿਰਮਲ ਸਿੰਘ ਨਿੰਮਾ ਜੀ ਰਸੀਦਪੁਰ ਤੋਂ, ਇਹ ਹੁਣ ਹੈਲਪ ਕਰਾਉਣ ਲੱਗੇ ਹੋਏ ਆ ਮਿਸਤਰੀ ਸਾਹਿਬ। ਲਿਆਓ ਲਿਆਓ, ਉਹ ਆ ਜਾ ਤੁਲਸੀ ਮਾੜਾ ਜਿਹਾ।
ਆ ਜਾਓ ਮੜੇ, ਇੱਟਾਂ ਲਵਾ ਦਿਓ ਯਾਰ, ਅੰਦਰ ਚੱਲ ਜੂਗੀ ਗੱਡੀ। ਉਹਨਾਂ ਦਾ ਸਾਹਮਣੇ ਤਾਂ ਪਰਲਾ ਪਰਲਾ ਵੀ ਪਰਲਾ ਵੀ ਬਸ ਚੱਲ ਜਾਣੀ।
ਆ ਪਰਲੇ ਭਰ ਦੋ ਪੂਰੀ।
ਆਹ ਆਹ ਜਗਾੜ
ਇਹ ਤਾਂ ਕੋਈ ਨਾ, ਹੁਣ ਆਪਾਂ ਪਰਲੀ ਸਾਈਡ ਦਬਾਣੀ ਆ ਗੱਡੀ, ਨਹੀਂ ਦਬਾ ਹੁੰਦੀ।
ਫਿਰ ਟਾਇਰ ਇੱਧਰ ਆ ਜਾਣੇ ਹੁਣ ਇਹਦੇ, ਫਿਰ ਇੱਟਾਂ ਆਪਾਂ ਨੇ ਉੱਥੇ ਹੀ ਕਰਤੇ ਜਿੱਥੇ ਟਾਇਰ ਆ, ਫਿਰ ਇੱਧਰ ਨੂੰ ਇੱਟਾਂ ਲਾਣੀਆਂ ਪਊਗੀਆਂ ਹੋਰ।
ਪਹਿਲਾਂ ਫੁੱਲ ਕੱਟ ਕੇ ਦੇਖਦੇ ਪਿੱਛੇ ਕਿੱਥੇ ਤੱਕ ਆਉਂਦੀ।
ਹਾਂ, ਉਹ ਉਹਨਾਂ ਦਾ ਮੇਨ ਹੋਲ ਬਚਾਇਓ ਬਾਈ ਗਵਾਂਢੀਆਂ ਦਾ।
ਬਾਹਰ ਆਪਾਂ ਤਾਂ ਖੜੀ ਓ ਕੱਟ ਦੇਣੀ ਜੀ।
ਹਾਂ, ਲਿਆ ਲਿਆ ਇੱਟਾਂ ਕਰਿਓ ਕੋਲ ਨੂੰ, ਇੱਟਾਂ ਕਰਿਓ। ਚਿਣ ਦੋ ਚਿਣ ਦੋ ਚਿਣ ਦੋ ਬਾਈ ਐਂ ਵਿੱਚ। ਲੈ ਵੀ ਬੰਦੇ ਹੁਣ ਸਾਰੇ ਗੱਡੀ ਨੂੰ ਅੰਦਰ ਲਿਆਉਣ ਦੇ ਜਿਹੜੀ ਜੱਦੋ ਜਹਿਦ ਵਿੱਚ ਲੱਗੇ ਹੋਏ ਆ।
ਫਸ ਵੀ ਗਿਆ ਤੇ
ਤੇ ਇੱਧਰ ਡਰਾਈਵਰ ਸਾਹਿਬ ਆ ਸਾਡੇ ਨਾਮਤੀਆਂ ਵਾਲੇ। ਬਾਈ ਗੱਡੀ ਇਹ ਬਾਈ ਦੀ ਆ ਗੱਡੀ, ਤੁਹਾਡੀ ਉਹ ਗੱਡੀ ਆ ਨਾ? ਕਿੰਨਾ ਚੱਲੀ ਹੋਈ ਕਿੰਨਾ?
ਇਹ ਚੱਲੀ ਵੀ ਹੈ ਜੀ। ਕਿਹੜੀ ਕਾਰ?
ਹਾਂ ਕਾਰ
ਕਾਰ ਚੱਲੀ ਵੀ ਆਪਣੀ ਇੱਕ ਲੱਖ ਸਤਾਰਾਂ।
ਇੱਕ ਲੱਖ ਸਤਾਰਾਂ ਹਜ਼ਾਰ ਬਾਈ ਕਾਰ ਚੱਲੀ ਹੋਈ ਆ, ਆਲਟੋ ਅੱਠ ਸੌ, ਬਹੁਤ ਵਧੀਆ ਗੱਡੀ ਆ। ਮੈਂ ਵੀਡੀਓ ਪਾਈ ਆ ਚੈਨਲ ਤੇ, ਜਾ ਕੇ ਦੇਖਿਓ। ਸੋ ਕੋਈ ਬੰਦਾ ਲੈਣ ਦਾ ਚਾਹਵਾਨ ਹੁੰਦਾ, ਜਿਹਨੂੰ ਸ਼ੌਂਕ ਆ, ਚੰਡੀਗੜ੍ਹ ਨੰਬਰ ਆ ਬਾਈ। ਐ ਸਕਰੀਨ ਲੱਗੀ ਹੋਈ ਆ ਗੱਡੀ 'ਚ, ਦੋਨੋਂ ਕੈਮਰੇ ਵੀ ਲੱਗੇ ਹੋਏ ਆ ਗੱਡੀ ਦੇ ਵਿੱਚ ਬਾਈ ਦੀ, ਆਲਟੋ ਗੱਡੀ ਦੇ ਵਿੱਚ ਬੈਕ ਕੈਮਰਾ ਫਰੰਟ ਕੈਮਰਾ ਦੋਨੋਂ ਚੱਲਦੇ ਆ। ਸੋ ਬਾਈ ਸ਼ੌਂਕ ਨਾਲ ਬਾਈ ਨੇ ਗੱਡੀ ਰੱਖੀ ਹੋਈ ਆ, ਸ਼ੌਂਕ ਵਾਲਾ ਹੀ ਬੰਦਾ ਗੱਡੀ ਨੂੰ ਲਿਓ ਬਾਈ। ਤੇ ਆ ਲਓ ਹੁਣ ਬਾਈ ਟਿੱਪਰ ਦੀ ਥੋੜੀ ਜਿਹੀ ਮਰਾ ਕੇ ਜ਼ੋਰ, ਟਿੱਪਰ ਲਾਉਂਗੇ ਅੰਦਰ, ਫਿਰ ਹੋਊਗਾ ਦਮਾਦਮ ਮਸਤ ਕਲੰਦਰ। <laughs> ਚਲੋ ਜੀ, ਲੈ ਬਾਈ ਹੋਰ ਜੇ ਉਹਦੇ ਉੱਪਰ ਮਿਸਤਰੀ ਹੋਰ ਰਦਾ ਲੱਗ ਜਾਵੇ ਨਾ ਤਾਂ ਗੱਲ ਬਣਨੀ। ਖੜੇ ਹੋ ਇਹਦੇ ਉੱਪਰ ਨਾ, ਇਹਦੇ ਉੱਪਰ ਰਦਾ ਲਾ ਕੇ ਲਿਆਇਓ, ਲਿਆਇਓ ਇੱਟਾਂ, ਉਹਦੇ ਉੱਪਰ ਰਦਾ ਹੋਰ ਲਾ ਲਓ। ਨਾ ਨਾ ਅੱਤੜ ਨਹੀਂ ਬਣਦੀ, ਇਹ ਤਾਂ ਦਬਾਉਂਦੇ ਨੇ ਚੱਲ ਜਾਣਾ, ਅੱਤੜ ਨਹੀਂ ਬਣਦੀ।
ਇਹ ਤਾਂ ਦਬਾਉਂਦਾ ਹੀ ਚਲੇ ਜਾਣੀ ਹੈ। ਆ ਚਾਹੀਦਾ ਪਰ
ਲੈ ਬਾਈ ਆ ਦੇਖੋ ਹੁਣ ਇੱਟਾਂ ਦੀ ਪੂਰੀ ਪੱਕੀ ਜਿਹੜੀ ਹੈਗੀ ਆ ਕਿ ਰੋੜੇ ਇੱਕ ਮਿਸਤਰੀ ਸਾਹਿਬ ਨੇ ਤਿਆਰ ਕਰਤਾ ਏ, ਪਰ ਹੁਣ ਦੇਖਦੇ ਆ ਇਹ ਰੋਡ ਕਾਮਯਾਬ ਹੁੰਦਾ ਜਾਂ ਫਿਰ ਇਹ ਸਰਕਾਰੀ ਗਲੀਆਂ ਦੀ ਤਰ੍ਹਾਂ ਥੱਲੇ ਨੂੰ ਇਹ ਜਾਂਦਾ। ਲੈ ਬਾਈ ਬਹੁਤ ਦਿੱਕਤ ਆ, ਬਹੁਤ ਦਿੱਕਤ ਆ। ਇੱਕ ਉੱਪਰ ਤੇ ਬਰਸਾਤ ਤੇ ਇੱਕ ਜਿਹੜਾ ਭਰਤ ਕਮਜ਼ੋਰ, ਜਿਹੜਾ ਕਮਜ਼ੋਰ ਮਿੱਟੀ ਦਾ ਭਰਤ ਆਪਾਂ ਪਾ ਦਿੰਦੇ ਆ, ਇੱਕ ਉਹਦਾ ਪੰਗਾ ਤੇ ਇੱਕ ਉੱਪਰ ਤੇ ਬਰਸਾਤ, ਤੇ ਗੱਡੀ ਨਹੀਂ ਜਾਂਦੀ ਅੰਦਰ, ਕੰਮ ਹੋ ਜਾਂਦਾ ਏ ਖਰਾਬ, ਤਾਂ ਹੀ ਨਹੀਂ ਬਣਦੀ ਗੱਲਬਾਤ, ਉੱਪਰੋਂ ਪੈਂਦੀ ਹੈ ਬਰਸਾਤ। ਲੈ ਬਾਈ ਆਣ ਦੋ ਮਿਸਤਰੀ ਜੀ, ਉਧਰ ਵੀ ਇੱਟਾਂ ਛੱਡ ਦੋ ਥੋੜੀਆਂ ਹੋਰ, ਹਟ ਜਾਓ ਉਰੇ ਨਾ, ਇਹ ਉਰੇ ਲਾ ਦੋ ਐ, ਇਹ ਫਿਰ ਥੱਲੇ ਨਹੀਂ ਦੱਬੂਗਾ। ਉਰੇ ਚਿਣ ਦੋ, ਉਰੇ ਚਿਣ ਤੁਲਸੀ ਚਿਣ, ਉਰੇ ਕਹੀ ਲੈ ਕੇ ਨਾ ਆ, ਇਹਨੂੰ ਇਹਨੂੰ ਵੀ ਥੋੜ੍ਹਾ ਵਿਛਾ ਦਿਓ ਆ, ਨਹੀਂ ਇਹਨੇ ਹੀ ਕੰਮ ਖਰਾਬ ਕਰ ਦੇਣਾ। ਆ ਜਿਹੜਾ ਰੇਤਾ ਏ ਇਹਨੂੰ ਵਿਛਾ ਦਿਓ ਥੋੜਾ ਜਿਹਾ। ਲੈ ਬਾਈ ਵੀਡੀਓ ਨਾਲ ਜੁੜੇ ਰਹੋ। ਡਰਾਈਵਰ ਬਾਈ ਕਹਿੰਦਾ ਗੱਡੀ ਤੁਹਾਡੀ ਅੰਦਰ ਮੈਂ ਲੈ ਕੇ ਸਿੱਟ ਕੇ ਜਾਊਂਗਾ ਅੱਜ, ਜੋ ਮਰਜ਼ੀ ਹੋ ਜਾਵੇ। ਤੇ ਬਾਕੀ ਦੇਖਦੇ ਆ, ਜ਼ੋਰ ਤਾਂ ਵਿਚਾਰਾ ਪੂਰਾ ਮਰਾਨ ਲੱਗਿਆ ਹੋਇਆ। ਤੇ ਇੱਧਰ ਅਸੀਂ ਵੀ ਕੋਈ ਕਮੀ ਨਹੀਂ ਛੱਡੀ ਬਾਈ ਨੂੰ, ਬੰਦੇ ਦੇਖ ਲਾ ਤੁਹਾਡੇ ਸਾਹਮਣੇ ਪੰਜ ਜਾਣੇ ਅਸੀਂ ਲੱਗ ਗਏ ਬਾਈ ਨਾਲ, ਵੀ ਬਾਈ ਕੋਈ ਨਹੀਂ ਤੇਰੇ ਨਾਲ ਆ ਚੱਲਣ ਦੇ। ਤੇ ਬਾਕੀ ਡਰਾਈਵਰ ਵੀਰ ਵੀ ਕਹੋ ਸੇਰੂ ਰੱਖ, ਸੇਰੂ ਇਹ ਤਾਂ ਤੇਰਾ ਤਿਲਕ ਕੇ ਜਾਣੀ, ਸੇਰੂ ਐਸੇ ਰੱਖ, हाँ ऐसे रखो बेटा, ऐसे सारियाँ। एक ईट यहाँ लगाओ, एक यहाँ लगाओ ईट, ये देख यहाँ पे टक्कर बनेगी नहीं, ऐसे लगाओ ईट, यहाँ यहाँ लगाओ एक ईट लगाओ, ठीक है। ले भाई पतलियां ये करके ला दे, ला दे ला दे ला दे ला दे, होर ला दे उरे, ओ उत्थे लाओ इट्टां, होर नहीं, और ते बाई ओ उत्थे इट्टां लवायो, ओ उत्थे एक एक इट मूरे एक मिट्टी पर।
ਇਹ ਤਾਂ ਤੱਕ ਚੜੇ ਜਾਣੀ ਹੈ।
ਮੈਂ ਕਿਹਾ ਉਹਨੂੰ ਧੱਕ ਪੈਣੀ ਕੰਧ ਨੂੰ, ਉਹ ਕੰਧ ਨੂੰ ਧੱਕ ਪੈਣੀ ਆ। ਤਿੰਨ ਚਾਰ ਇੱਟਾਂ ਉਰੇ ਲਾ ਦੇ ਤੁਸੀਂ, ਲਾ ਆ ਤੁਹਾਨੂੰ ਮੈਂ ਦੱਸਦਾ। ਆ ਦੇ ਉਰੇ ਨਾ ਫੇ ਆ ਕੰਧ ਨੂੰ ਧੱਕ ਨਹੀਂ ਪਊਗੀ। ਲਿਆਓ ਰੇਟ, ਲਾ ਉਰੇ, ਲਾ ਉਰੇ, ਹੋਰ ਲਿਆ। ਇਹਦੇ ਉੱਪਰ ਚਿਣਦੇ ਚਿਣਦੇ ਇਹਦੇ ਉੱਪਰ। ਇਹ ਬਸ ਦੋ ਇੱਟਾਂ ਲਾਈ ਗਾਹਾਂ, ਬਸ ਜਿਹੜਾ ਗਾਹਾਂ ਚੱਲ ਜਾਵੇ। ਲੈ ਬਾਈ, ਹੁਣ ਦੇਖਦੇ ਆ ਕਿਆ ਬਣਦਾ।
ਚੱਕ ਦੋ ਰੇਤਾ ਜਾ ਮਾੜਾ ਜਿਹਾ।
ਹਾਂ, ਆ ਰੇਤਾ ਇਹ ਚਕਾ ਦੇ। ਭੋਲੂ ਆ ਜਾ ਬੇਟਾ, ਆ ਜਾ, ਰੇਤੇ ਕੋ ਰਾਸਤਾ ਬਣਾ ਦੇ। ਉਹ ਇੱਧਰ ਤੇਰੀ ਬੈਕ ਆਣੀ, ਇੱਧਰ ਤੇ ਤੂੰ ਬੈਕ ਕਿੱਦਾਂ ਲੈ ਜਾਊਗਾ? ਉਰੇ ਨਹੀਂ ਟਾਇਰ ਆਊਗਾ, ਉਹ ਦਿੱਕਤ ਨਹੀਂ ਕਰਦਾ, ਉਹ ਦਬ ਜਾਂਦਾ ਏ। ਇੱਧਰ ਤੇ ਗੱਡੀ ਬੈਕ ਨਹੀਂ ਜਾਣੀ, ਗੱਡੀ ਉੱਧਰ ਤੇ ਆਣੀ ਬੈਕ। ਜੇ ਕੱਲ ਵੀ ਉਰੇ ਟਾਇਰ ਹੁੰਦਾ ਨਾ, ਫਿਰ ਗੱਡੀ ਆਪਣੀ ਆ ਹੋਰ ਅੱਗੇ ਚੱਲ ਜਾਣੀ ਤੀ। ਚਲੋ ਬਾਈ, ਬਾਈ ਕੱਲ ਵੀ ਆ ਕ੍ਰੈਸ਼ਰ ਸਾਡਾ ਇਹੀ ਵਜ੍ਹਾ ਕਰਕੇ ਕੰਮ ਖਰਾਬ ਹੋਇਆ। ਇੱਕ ਮਿੰਟ ਬਾਈ, ਰੇਤਾ ਚੱਕ ਲੈਂਦੇ ਆ, ਰੇਤਾ ਚੱਕ ਹੋ ਜਾਵੇ। ਲੈ ਬਾਈ, ਰੇਤਾ ਚੱਕ ਕੇ ਤੇ ਹੁਣ ਦੇਖਦੇ ਆ ਕਿਆ ਬਣਦਾ, ਤੇ ਟਰੱਕ ਅੰਦਰ ਆਊਗਾ ਬਾਈ। ਤੇ ਆ ਦੇਖੋ ਇੱਧਰ, ਇਹਦੇ ਨਾ ਕਿਤੇ ਚਿੱਤੜ ਵੜਨੀ ਤੂੰ, ਕਿਤੇ ਪੈ ਜੋ ਲੱਭਣੇ ਵੀ ਨਹੀਂ ਆ ਉਰੇ। ਭੋਲੂ ਦੇ ਚਿੱਤੜ ਨਾ ਵੜਦੀ। ਲੈ ਭੋਲੂ, ਆ ਜਾਓ ਇਧਰ, ਇਧਰ ਹੋ ਜਾਓ ਭਾਈ, ਆਵਾ ਪਿੱਛੇ ਹੋ ਜਾਓ, ਦੇ ਆਣ ਦੋ ਇਧਰ। ਉਹ ਭੋਲੂ, ਕੱਸੀ ਉਧਰ ਕਰ ਦੇ। ਉਹ ਵੈਰੀ ਗੁੱਡ, ਬਸ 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 ਭਾਈ ਬਸ, ਦਬ ਗਈ ਬਾਈ, ਦਬ ਗਈ ਉਹ ਗੱਡੀ। ਹੁਣ ਚੱਕੋ ਜੂ ਉਹ ਹੈ
ਖੋਲੋ ਕੁੰਡੀਆਂ, ਚੱਕ ਲੈ, ਕੋਈ ਗੱਲ ਨੀ।
ਬਾਈ, ਉਹ ਕੰਧ ਬਚ ਗਈ। ਉਹ ਮਾੜੀ ਮੂਹਰੇ ਲੈ ਕੇ ਇੱਟਾਂ ਚੱਕ ਕੇ ਉਰੀ ਚੱਕ ਦੇਣਾ ਟਿੱਪਰ, ਉਰੀ ਚੱਕ ਦੇਣਾ।
ਉਰੇ ਚੱਕੋ ਹੁਣ, ਪਹਿਲਾਂ ਫੁੱਲ ਮਾੜਾ ਮੋਟਾ ਚੱਕਦੇ ਆ।
ਲੈ ਬਾਈ, ਗੱਡੀ ਸਾਡੀ ਹੋ ਗਈ ਆ ਵਿਹਲੀ। ਲਓ ਜੀ, ਬਹੁਤ ਬਹੁਤ ਧੰਨਵਾਦ ਡਰਾਈਵਰ ਸਾਹਿਬ ਦਾ। ਸੋ ਜਿੱਥੇ ਅਸੀਂ ਚਾਹੁੰਦੇ ਸੀ ਉੱਥੇ ਮਾਲ ਬਾਈਆਂ ਨੇ ਪਹੁੰਚਾ ਦਿੱਤਾ ਬਾਈ, ਸ਼ੁਕਰੀਆ। ਸੋ ਬਾਈ, ਬਲੌਗ ਨੂੰ ਸ਼ੇਅਰ ਕਰ ਦਿਓ, ਡਰਾਈਵਰਾਂ ਦੀ ਮਿਹਨਤ ਦਿਖਾ ਦਿਓ, ਕਾਰਾਗਰੀ ਦਿਖਾ ਦਿਓ। ਤੇ ਆਹ ਦੇਖੋ ਜੀ, ਉਹ ਵਿੱਚ ਜਿਹੜੀ ਬਜਰੀ ਰਹਿ ਗਈ ਉਹਨੂੰ ਮਾਰ ਦਿਓ ਕਹੀ, ਵਿੱਚ ਬਜਰੀ ਆ। ਇੱਕ ਮਿੰਟ, ਵਿੱਚ ਵੜ ਕੇ ਨਾ ਜਿਹੜੀ ਹੈਗੀ ਆ ਉਹ ਕਰ ਦੇ। ਲਓ ਜੀ ਬਾਈ ਜੀ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਜੀ ਫੋਲੋ, ਲਾਈਕ, ਕਮੈਂਟ। ਧੰਨਵਾਦ ਜੀ।